ਸਰਕਾਰ ਬਣੀ ਆ ਜਦੋਂ ਦਾ ਦੇਸ਼
ਤੁਹਾਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲਵਾਂਗਾ।
ਜਦੋਂ ਦਾ ਜਦੋਂ ਆ ਸਾਡੇ ਸਾਰੇ
ਤੁਹਾਡੀ ਸਪੋਰਟ ਚ ਆ ਰਹੇ ਹੋ ਤਾਂ ਤੁਹਾਡੀ ਸਪੋਰਟ
ਆਓ, ਮੈਂ ਕਹਿੰਦਾ ਇਹਨਾਂ ਨੂੰ ਦਲਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲਵਾਂਗਾ, ਜੇ ਸਨਮਾਨ ਦੇਣਾ ਤਾਂ।
ਸਾਰੇ ਮੁੱਖ ਮੰਤਰੀ ਆ, ਸਾਰੇ ਮੰਤਰੀ ਆ। ਅਰੇ ਅਰੇ ਆਹ ਦੇਖੋ, ਦਲਿਤਾਂ ਦਾ ਸਨਮਾਨ ਹੈ ਕਿ ਦਲਿਤਾਂ ਦਾ ਅਪਮਾਨ ਆ? ਆਹ ਦੇਖੋ, ਆਹ ਦੇਖੋ, ਦਲਿਤਾਂ ਦਾ ਸਨਮਾਨ ਹੈ ਕਿ ਅਪਮਾਨ ਆ?
ਤੁਹਾਡੇ ਖੜੇ ਹੋ ਗਏ।
ਆਹ ਦੇਖੋ। ਨਹੀਂ ਨਹੀਂ ਨਹੀਂ
ਨਹੀਂ ਬਣਨੀ,
ਤੁਸੀਂ ਨਹੀਂ
ਦੇ
ਫੋਟੋ ਨਾਲ ਗੱਲ ਨਹੀਂ ਬਣਨੀ,
ਤੁਸੀਂ ਨਹੀਂ ਚਾਹੁੰਦੇ ਡਿਪਟੀ ਸੀਐਮ ਬਣਨਾ, ਤੁਸੀਂ ਨਹੀਂ ਚਾਹੁੰਦੇ
ਮੇਰੀ ਮੇਰੀ ਇੱਛਾ, ਮੇਰੀ ਕੋਈ ਇੱਛਾ ਨਹੀਂ। ਨਾ ਨਾ, ਮੈਂ ਨਹੀਂ ਚਾਹੁੰਦਾ,
ਫੋਟੋ ਨਹੀਂ ਬਣਨੀ।
ਤੁਸੀਂ ਨਹੀਂ ਚਾਹੁੰਦੇ
ਨਹੀਂ ਚਾਹੁੰਦਾ, ਮੈਂ ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ।
ਬਿਲਾਸਪੁਰ ਨੇ ਇੱਕ ਵੀ ਅੰਦੋਲਨ, ਇੱਕ ਵੀ ਅੰਦੋਲਨ ਦੋ ਸਾਲ ਤੋਂ ਪਹਿਲਾਂ ਦਲਤਾਂ ਲਈ ਕੀਤਾ ਹੋਵੇ,
ਉਹ ਕਹਿੰਦੇ ਉਹ ਕਹਿੰਦੇ ਨਹੀਂ, ਉਹ ਕਹਿੰਦੇ ਨਹੀਂ ਬਣਨਾ ਚਾਹੁੰਦੇ। ਤੁਸੀਂ ਸਪੋਰਟ ਕਰ ਰਹੇ ਹੋ, ਕਹਿੰਦੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਦਿਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਹਾਂ, ਅੱਛਾ, ਤੁਸੀਂ ਲੀਗਲ ਐਕਸ਼ਨ ਲੈਣਾ ਸੀ ਤੁਸੀਂ।
ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ। ਮੈਂ ਤਾਂ ਲੈ ਰਿਹਾ, ਹਾਲੇ ਪ੍ਰੀਲਿਮਿਨਰੀ ਚ ਮੈਸ ਮੈਟਰ ਆ, ਪ੍ਰੀਲਿਮਿਨਰੀ ਚ ਮੈਸ਼ ਰਿਹਾ। ਇਹ ਕਾਹਦਾ ਸਨਮਾਨ ਆ? ਕੋਈ ਸਨਮਾਨ ਨਹੀਂ ਇਹ, ਕੋਈ ਸਨਮਾਨ ਨਹੀਂ ਹੈ।
ਤਾਂ ਇਹਨੇ ਇਹਨੇ ਸੁਖਜਿੰਦਰ ਕੋਟਲੀ, ਜਿਹੜੇ ਕਿ ਵਿਧਾਇਕ ਨੇ ਕਾਂਗਰਸ ਦੇ, ਅਤੇ ਘੇਰ ਰਹੇ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ, ਉਹਨਾਂ ਨੂੰ ਘੇਰ ਰਹੇ ਨੇ ਲਗਾਤਾਰ। ਜਿਹੜੇ ਬਿਲਾਸਪੁਰ ਹੈ, ਮਨਜੀਤ ਬਿਲਾਸਪੁਰ ਹੈਗੇ ਆ, ਉਹ ਵਿਧਾਨ ਸਭਾ ਦੇ ਅੰਦਰ ਵੀ ਜਿਹੜਾ ਇੱਕ ਚਰਚਾ ਦਾ ਵਿਸ਼ਾ ਬਣੇ ਹੋਏ ਸੀਗੇ। ਬਿਲਾਸਪੁਰ ਸਾਹਿਬ, ਉਹ ਕਹਿੰਦੇ ਤੁਹਾਨੂੰ ਸਪੋਰਟ ਕਰ ਰਹੇ ਹੋ,
ਮੇਰੀ ਮੇਰੀ ਕੋਈ ਇੱਛਾ ਨਹੀਂ, ਮੇਰੀ ਕੋਈ ਇੱਛਾ ਨਹੀਂ। ਜਿੰਨੀ ਦੇਰ ਤੱਕ ਜਿੰਨੀ ਦੇਰ ਤੱਕ ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿੰਨੀ ਦੇਰ ਤੱਕ ਉਹ ਮੁੱਖ ਮੰਤਰੀ ਆ, ਅਸੀਂ ਸਾਰੇ ਮੰਤਰੀ ਆ, ਸਾਰੇ ਅਸੀਂ ਆਪ ਮੁੱਖ ਮੰਤਰੀ ਆ, ਸਾਨੂੰ ਕੋਈ ਜ਼ਰੂਰਤ ਨਹੀਂ।
ਕੋਈ ਦਲਿਤ ਵੀ ਨਹੀਂ ਬਣਨਾ ਚਾਹੀਦਾ, ਕੋਈ ਦਲਿਤ
ਮੈਨੂੰ ਮੈਨੂੰ ਕੋਈ ਜ਼ਰੂਰਤ ਨਹੀਂ।
ਨਹੀਂ। ਪਹਿਲਾਂ ਤੁਹਾਡੀ ਪਾਰਟੀ
ਮੰਗ ਦੇਖੋ, ਮੰਗਣ ਨੂੰ ਕੀ ਹੈ ਜੀ? ਮੰਗ ਤਾਂ ਤਿੰਨ ਮਹੀਨੇ ਦਾ ਬੱਚਾ ਰੋਟੀ ਖਾਣ ਦੀ ਵੀ ਕਰਦਾ, ਜਦ ਕੋਈ ਨਹੀਂ ਖਾ ਸਕਦਾ ਉਹਨੂੰ ਨਹੀਂ, ਉਹਦੇ ਵਾਸਤੇ ਨਹੀਂ ਠੀਕ। ਇਸ ਕਰਕੇ ਕੋਈ
ਨਹੀਂ, ਉਹ ਤੁਹਾਡੀ ਪਾਰਟੀ ਕਹਿੰਦੀ ਸੀ ਡਿਪਟੀ ਸੀਐਮ ਬਣਾਵਾਂਗੇ ਦਲਿਤ ਚਿਹਰਾ, ਫਿਰ ਉਦੋਂ
ਹਾਂਜੀ, ਇਹ ਪਾਰਟੀਆਂ ਦੇ ਫੈਸਲੇ ਆ ਜੀ, ਪਾਰਟੀਆਂ ਜੋ ਮਰਜ਼ੀ, ਉਹਨਾਂ ਦੀ ਮਰਜ਼ੀ ਆ, ਉਹ ਉਹ ਮੇਰੀ ਉਹ ਮੇਰੀ
ਕੋਟਲੀ ਸਾਹਿਬ ਫੇਰ ਆ ਗਏ, ਫੇਰ ਆ ਗਏ।
ਹਾਲੇ ਤੱਕ ਸੁਣੋ, ਗੱਲ ਸੁਣੋ, ਗੱਲ ਸੁਣੋ। ਦਸ ਮੈਂਬਰਾਂ ਤੋਂ ਐਸਸੀ ਕਮਿਸ਼ਨ ਦੇ ਘਟਾ ਕੇ ਪੰਜ ਕਰਤੇ, ਬੋਲੇ ਨਹੀਂ।
ਅੱਜ ਤੱਕ ਅੱਜ ਤੱਕ ਕਿਸੇ ਵੀ ਪਾਰਟੀ ਨੇ, ਕਿਸੇ ਵੀ ਸਰਕਾਰ ਨੇ ਦਲਿਤਾਂ ਨੂੰ ਫਾਈਨਾਂਸ ਮਿਨਿਸਟਰ ਬਣਾਇਆ?
ਕਾਰਜਕਾਲ ਛੇ ਸਾਲ ਤੋਂ ਤਿੰਨ ਸਾਲ ਕਰਤਾ, ਇਹ ਬੋਲੇ ਨਹੀਂ। ਹਾਲੇ ਤੱਕ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ, ਇਹ ਬੋਲੇ ਨਹੀਂ।
ਇੱਕੋ ਇੱਕ ਆਮ ਆਦਮੀ ਪਾਰਟੀ ਨੇ ਬਣਾਇਆ।
ਉਹ ਕਹਿੰਦੇ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਹਾਲੇ ਤੱਕ, ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ।
ਹਾਂਜੀ, ਕੋਈ ਨਹੀਂ, ਪਾਰਟੀਆਂ ਦੇ ਪਾਰਟੀਆਂ ਦੇ ਪਾਰਟੀਆਂ ਦੇ ਫੈਸਲੇ ਹੁੰਦੇ ਆ, ਬਣਾਇਆ ਜਾਂ ਬਣਾਵਾਂਗੇ
ਕਹਿੰਦੇ ਐਸਸੀ ਕਮਿਸ਼ਨ ਬਣਾ ਦਿੱਤੇ ਗਏ,
ਪਰ
ਮੰਤਰੀ ਬਣਾਇਆ ਜਾਵੇ।
ਬਿਲਕੁਲ ਬਿਲਕੁਲ।
ਕਮਿਸ਼ਨ ਦੇ ਮੈਂਬਰ ਕਿਉਂ ਘਟਾਏ?
ਹਾਂ ਬਿਲਾਸਪੁਰ ਸਾਹਿਬ ਉਧਰ ਕਹਿੰਦੇ ਸਾਡੇ ਨਾਲ ਅਪਮਾਨ ਹੋਇਆ, ਦਲਤਾਂ ਨਾਲ ਅਪਮਾਨ ਹੋਇਆ, ਕੋਟਲੀ
ਕਿਉਂ ਘਟਾਏ? ਬੋਲੋ।
ਦਲਿਤ ਸਭ
ਸਾਹਿਬ ਕਹਿ ਰਹੇ, ਕੋਟਲੀ ਸਾਹਿਬ ਕਹਿ ਰਹੇ।
ਇੱਕ ਵੀ ਕਮਿਸ਼ਨ ਦਾ ਮੈਂਬਰ ਨਹੀਂ ਘਟਾਇਆ।
ਹੁਣ ਤੱਕ ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਦੱਸੋ ਕਿਸੇ ਦਲਿਤ ਮੰਤਰੀ ਨੂੰ ਕੋਈ ਚੰਗਾ ਅਹੁਦਾ ਦਿੱਤਾ? ਕਿਸੇ ਵੀ ਦਲਿਤ ਮੰਤਰੀ ਨੂੰ, ਕਿਸੇ ਵੀ।
ਦੱਸੋ ਜੀ, ਤੁਹਾਡੀ ਸਰਕਾਰ 'ਚ ਕੋਈ ਦਲਿਤ ਦਲਿਤ ਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ ਤੁਹਾਡੀ,
ਅਬ ਹਾਂਜੀ ਹਾਂਜੀ
ਕਾਹਦਾ ਕਾਹਦਾ
ਦਲਤ ਨੂੰ ਦਲਤ ਨੂੰ
ਕੋਈ ਅਹੁਦਾ ਨਹੀਂ ਦਿੱਤਾ ਗਿਆ ਕਿਸੇ ਦਲਿਤ ਨੂੰ।
ਮੁੱਖ ਫੜੋ।
ਤੁਹਾਡੇ ਨਾਲ ਤੁਸੀਂ ਕਹਿ ਰਹੇ ਹੋ ਅਪਮਾਨ ਹੋਇਆ, ਕੀ ਕੀ ਚਾਹਦੇ, ਮੰਗ ਕੀ ਕਰ ਰਹੇ ਹੋ ਤੁਸੀਂ?
ਹਾਂ, ਮੈਂ ਮੰਗ ਕਰ ਰਿਹਾ ਭਗਵੰਤ ਮਾਨ ਮਾਫੀ ਮੰਗੇ। ਮੈਂ ਉਹਦੇ ਪਿੰਡ ਸਤੌਜ ਜਾ ਰਿਹਾ।
ਉਹ ਕਹਿ ਰਹੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਨੇ, ਕਹਿੰਦੇ ਬੜਾ ਗਲਤ ਸ਼ਬਦਾਵਲੀ ਯੂਜ਼ ਕੀਤੀ ਹੈ।
ਕਿਹੜੀ?
ਸੁਣ ਲਓ ਜੀ, ਉਹ ਮਾਫ ਉਹ ਦੱਸ ਰਹੇ, ਤੁਹਾਡਾ ਜਵਾਬ ਦੇ ਰਿਹਾ, ਤੁਹਾਡੇ ਨਾਲ ਗਲਤ ਵਤੀਰਾ ਹੋਇਆ ਉਹਦਾ ਜਵਾਬ ਦੇ ਰਿਹਾ ਉਹ।
ਹਾਂ, ਦੱਸੋ।
ਦੱਸੋ ਜੀ।
ਦੇਖੋ, ਜਦੋਂ ਜਿਹੜੀ ਇਹ ਗੱਲ ਕਹਿ ਰਹੇ ਆ, ਉਹ ਸਮੇਂ
ਤਾਂ ਨਿਬੜੂਗਾ ਜੀ। ਮਾਫੀ ਮੰਗੇ ਭਗਵੰਤ ਮਾਨ,
ਇੱਕ
ਉਹ ਸਮੇਂ ਮੈਂ ਬੋਲ ਰਿਹਾ ਸੀ,
ਦਲਿਤ ਡਿਪਟੀ ਮੁੱਖ ਮੰਤਰੀ ਬਣਾਵੇ।
ਇੱਕ ਮਿੰਟ ਜੀ, ਇੱਕ
ਉਹ ਸਮੇਂ ਮੈਂ ਬੋਲ ਰਿਹਾ ਸੀ, ਮੇਰਾ ਧਿਆਨ ਸਾਰਾ ਅਹ, ਡਿਪਟੀ ਸਪੀਕਰ ਸਾਹਿਬ ਵੱਲ ਸੀ ਔਰ ਮੇਰਾ
ਤੁਸੀਂ ਹੁਣ ਤੱਕ ਨਹੀਂ ਸੁਣਿਆ ਇਹ ਗੱਲ ਜਿਹੜੀ ਗੱਲ ਸੀ ਕੀਤੀ।
ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ, ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ।
ਧਿਆਨ ਸਾਰਾ ਵਿਧਾਨ ਸਭਾ ਵੱਲ ਸੀ, ਠੀਕ ਹੈ ਨਾ? ਸਾਰਾ ਧਿਆਨ ਮੇਰਾ ਉਧਰ ਸੀ, ਮੇਰੇ ਆਪਦੇ ਸਬਜੈਕਟ ਵੱਲ ਸੀ।
ਤੁਸੀਂ ਸੁਣਿਆ ਨਹੀਂ ਸੁਣਿਆ ਤੁਸੀਂ?
ਨਹੀਂ, ਮੈਨੂੰ ਨਹੀਂ ਧਿਆਨ, ਮੇਰੇ ਨਹੀਂ ਧਿਆਨ, ਮੇਰੇ ਨਹੀਂ ਧਿਆਨ।
ਉਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ।
ਤੁਸੀਂ ਖੁਦ ਸੁਣਿਆ ਸੀਗਾ ਉਧਰ?
ਮੈਂ ਮੈਂ ਉੱਥੇ ਹੋਰ ਹੋਰ ਮੈਂ ਪਾਗਲ ਆ? ਮੈਂ ਬੇਵਕੂਫ ਆ? ਮੈਂ ਬੇਵਕੂਫ ਆ?
ਦਿਓ ਜਵਾਬ ਜੀ, ਦਿ- ਦਿਓ ਜਵਾਬ ਜੀ।
ਹਾਂਜੀ,
ਬਿਲਾਸਪੁਰ ਸਾਹਿਬ, ਮਨਾ ਕੇ ਲੈ ਜਾਓ,
ਉਹ ਕਹਿੰਦੇ ਮੈਂ ਬੇਵਕੂਫ, ਮੈਂ ਸੱਚੀ ਗੱਲ ਕਹਿੰਦਾ।
ਕਿਵੇਂ?
ਜੱਫੀ ਪਾ ਕੇ ਲੈ ਜਾਓ ਉਹਨਾਂ ਨੂੰ, ਮਨਾ ਕੇ ਲੈ ਜਾਓ ਵਿਧਾਨ
ਉਹ ਵਿਧਾਨ ਸਭਾ ਰਿਕਾਰਡ ਦਾ ਪਾਰਟ ਹੈ।
ਮੈਂ ਤਾਂ ਮੈਂ ਉਹ ਮੇਰੇ ਗੱਲ ਸੁਣੋ, ਜਿਹੜੇ ਇੱਕ ਤੁਹਾਨੂੰ ਹੋਰ ਦੱਸਾਂ, ਕੋਟਲੀ ਸਾਹਿਬ ਕੋਟਲੀ ਸਾਹਿਬ ਮੇਰੇ ਲਈ ਬਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਆ, ਕੋਈ ਏਡੀ ਗੱਲ ਨਹੀਂ।
ਸਭਾ ਦੇ ਵਿੱਚ। ਦਲਿਤ ਭਰਾ ਨੇ ਜੀ ਬਰਾਤ। ਮਨਾ ਕੇ ਲੈ ਜਾਓ।
ਤੁਸੀਂ ਜਬ
ਇਹਨਾਂ ਦਾ ਮਸਲਾ ਹੱਲ ਕਰਾਉਂਗੇ?
ਮੈਂ ਇਹਨਾਂ ਨੂੰ
ਮਸਲਾ ਹੱਲ ਕਰਾਉਂਗੇ? ਮੁੱਖ ਮੰਤਰੀ ਸਾਹਿਬ ਨਾਲ ਮਿਲਾਉਂਗੇ?
ਤੁਸੀਂ ਜੱਫ- ਜੱਫੀ ਪਾ ਕੇ ਹੌਸਲਾ ਦੇ ਦਿਓ ਉਹਨਾਂ ਨੂੰ, ਜੱਫੀ ਪਾ ਕੇ ਹੌਸਲਾ ਦੇ ਦਿਓ, ਅੱਗੇ ਵਧੋ।
ਲੈ ਕੇ ਜਾਓ ਨਾਲ। ਚਲੋ।
ਮੇਰਾ ਤਾਂ ਕੋਈ ਗਿਲਾ ਹੀ ਨਹੀਂ ਹੈ।
ਹਾਂ ਹਾਂ, ਲੈ ਲੈ ਲਓ ਜੀ, ਲੈ ਬਸ।
ਮੇਰਾ ਇਹਨਾਂ ਦਾ ਕਾਹਦਾ ਗਿਲਾ? ਮੇਰਾ ਇਹਨਾਂ ਨਾਲ ਕੋਈ ਗਿਲਾ ਨਹੀਂ। ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਅਸੀਂ ਅਸੀਂ ਇਕੱਠੇ ਆ।
ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਹੁਣ ਕੋਟਲੀ ਸਾਹਿਬ ਮੰਨਦੇ ਜਾਂ ਨਹੀਂ ਮੰਨਦੇ?
ਮੇਰਾ
ਕੋਈ ਮਨ ਮੁਟਾਵ,
ਹਾਂ,
ਗਿਲਾ ਤਾਂ ਮੁੱਖ ਮੰਤਰੀ ਨਾਲ ਹੈ।
ਕੋਈ ਮਨ ਮੁਟਾਵ ਨਹੀਂ ਤੁਹਾਡਾ।
ਜਿਹਦੇ ਮੇਰੇ ਸਵਾਲ ਹੈ, ਜਿਹੜੇ ਮੇਰੇ ਸਵਾਲ ਹੈ, ਉਹ ਤਾਂ ਮੁੱਖ ਮੰਤਰੀ ਲਈ ਹੈ।
ਸਾਡਾ ਕੋਈ ਮਨ ਕੋਈ ਮਨ ਚਲੋ ਠੀਕ ਆ,
ਮੁੱਖ ਮੰਤਰੀ ਸਾਹਿਬ ਨਾਲ ਮਿਲਾਉਂਗੇ? ਲੈ ਕੇ ਜਾ ਰਹੇ ਹੋ?
ਮੈਂ ਕਿਹਾ ਮਿਲਾਂ?
ਮੈਂ ਕੋਸ਼ਿਸ਼ ਕਰੂੰਗਾ, ਮੈਂ ਵਾਅਦਾ ਨਹੀਂ ਕਰਦਾ, ਕੋਸ਼ਿਸ਼ ਕਰੂੰਗਾ।
ਮੈਂ ਤਾਂ ਕਰਦੇ ਨਹੀਂ, ਮੈਂ ਕਦੇ ਮਿਲਿਆ ਨਹੀਂ।
ਇਹ ਕਹਿ ਰਹੇ ਮੈਂ ਸਤੌਜ ਜਾਊਂਗਾ, ਸਤੌਜ ਜਾਓਗੇ ਨਾ?
ਉਹ ਕਹਿੰਦਾ ਜੀ ਮੈਂ ਸਤੌਜ ਜਾਊਂਗਾ।
ਹਾਂਜੀ, ਮੈਂ
ਕਹਿ ਰਹੇ ਸਤੌਜ।
ਸੁਣੋ ਸੁਣੋ ਸੁਣੋ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ
ਹਾਂਜੀ।
ਮੈਂ ਕੋਸ਼ਿਸ਼ ਕਰੂੰਗਾ, ਮੈਂ ਕੋਸ਼ਿਸ਼ ਮੈਂ ਕੋਸ਼ਿਸ਼ ਕਰੂੰਗਾ।
ਕਿ ਮੈਂ ਤੁਹਾਨੂੰ ਅੱਜ ਤੱਕ ਕਦੇ ਮਿਲਿਆ ਨਹੀਂ। ਮੈਨੂੰ ਕਹਿੰਦੇ ਆ ਦੇਖ, ਮੈਂ ਤੇਰੇ ਵਰਗੇ ਨੂੰ ਮਿਲਣਾ ਵੀ ਨਹੀਂ ਚਾਹੁੰਦਾ। ਦੱਸੋ, ਮੁੱਖ ਮੰਤਰੀ ਨੇ ਕਿਹਾ ਕਿ ਨਹੀਂ ਕਿਹਾ?
ਦੇਖੋ ਦੇਖੋ,
ਦੱਸੋ, ਸਹੁੰ ਖਾ ਕੇ ਕਹੋ, ਸਹੁੰ ਖਾ ਕੇ ਕਹੋ, ਨਹੀਂ ਕਿਹਾ?
ਉਹ
ਸਹੁੰ ਖਾ ਕੇ ਕਹੋ।
ਤੁਸੀਂ ਠੀਕ ਰੱਖੋ।
ਚਲੋ, ਵਿਧਾਨ ਸਭਾ ਸ਼ੁਰੂ ਹੋ ਗਈ ਹੈ।
ਹਾਂਜੀ,
ਵਿਧਾਨ ਸਭਾ
ਹੋ ਗਈ, ਚਲੋ।
ਸਭਾ।